ਹਾਂਜੀ ਪੁੱਤਰ ਜੀ, ਅੱਜ ਕਿੱਥੇ ਚੱਲੇ ਹੋ?
ਬਾਪੂ ਜੀ, ਮੈਨੂੰ ਨਾ ਜਰਾ ਨਾਲ ਦੇ ਪਿੰਡ ਨਾ ਕੋਈ ਜ਼ਰੂਰੀ ਕੰਮ ਹੈ, ਮੈਂ ਨਾ ਉੱਥੋਂ ਹੋ ਕੇ ਆਇਆ ਜਰਾ ਕੁ।
ਓ ਪੁੱਤਰਾ, ਪੈਦਲ ਹੀ ਚੱਲਿਆ ਏਂ ਤੇ ਮੋਟਰਸਾਈਕਲ ਤੇ ਅੱਜ ਲਿਆ ਹੀ ਨਹੀਂ ਤੂੰ?
ਨਹੀਂ ਬਾਪੂ ਜੀ, ਮੈਂ ਪੈਦਲ ਨਹੀਂ ਚੱਲਿਆ, ਮੈਂ ਤਾਂ ਸਾਗਰ ਦੇ ਨਾਲ ਉਹਦੀ ਐਕਟਿਵਾ ਤੇ ਚੱਲ ਜਾਣਾ ਵਾ।
ਅੱਛਾ ਅੱਛਾ, ਮੈਂ ਸਮਝਿਆ ਖੌਰੇ ਪੈਦਲ ਹੀ ਚੱਲਿਆ ਵੇਂ, ਪਰ ਜਾ, ਜਲਦੀ ਆ ਜਾਵੀਂ ਫਿਰ।
ਹਾਂਜੀ ਬਾਪੂ ਜੀ, ਮੈਂ ਨਾ ਸ਼ਾਮ ਹੋਣ ਤੋਂ ਪਹਿਲਾਂ ਘਰ ਵਾਪਸ ਆ ਜਾਵਾਂਗਾ।
ਚੱਲ ਚੰਗਾ, ਧਿਆਨ ਨਾਲ ਜਾਵੀਂ।
ਚਲੋ ਠੀਕ ਹੈ ਬਾਪੂ ਜੀ।
ਹਾਂ।
ਯਾਰ, ਕੋਈ ਲਿਫਟ ਕਿਉਂ ਨਹੀਂ ਦੇ ਰਿਹਾ? ਪਤਾ ਨਹੀਂ ਕਿਹੋ ਜਿਹਾ ਸਮਾਂ, ਕੋਈ ਕਿਸੇ ਦੀ ਮਦਦ ਕਰਕੇ ਰਾਜੀ ਨਹੀਂ ਹੈਗਾ।
ਉਧਰੋਂ ਆਉਂਦੇ।
ਦੁਨੀਆ ਨੂੰ ਕੀ ਹੋ ਗਿਆ ਵਾ? ਜਿਹਨੂੰ ਵੀ ਹੱਥ ਦੇਣਾ ਵਾ, ਇਸ ਤਰ੍ਹਾਂ ਹੀ ਲੰਘ ਜਾਂਦਾ ਵਾ। ਯਾਰ, ਮੈਂ ਹੋਵਾਂ ਤਾਂ ਕਦੀ ਵੀ ਕਿਸੇ ਨੂੰ ਲਿਫਟ ਦੇਣ ਤੋਂ ਕਦੀ ਇਨਕਾਰ ਨਾ ਕਰਾਂ। ਕਿਹੋ ਜਿਹਾ ਸਮਾਂ ਆ ਗਿਆ ਵਾ, ਕੋਈ ਕਿਸੇ ਦਾ ਭਲਾ ਕਰਕੇ ਵੀ ਨਹੀਂ ਰਾਜੀ, ਕੋਈ ਕਿਸੇ ਦੀ ਮਦਦ ਕਰਕੇ ਵੀ ਨਹੀਂ ਰਾਜੀ। ਦੁਨੀਆ ਦਾ ਪਤਾ ਨਹੀਂ ਕੀ ਬਣੂ, ਪਤਾ ਨਹੀਂ ਕੀ ਬਣੂ ਦੁਨੀਆ ਦਾ ਹੁਣ। ਚਲੋ, ਮੈਨੂੰ ਲੱਗਦਾ ਪੈਦਲ ਹੀ ਜਾਣਾ ਪੈਣਾ ਵਾ। ਚਲੋ ਠੀਕ ਹੈ, ਚੱਲਦਾ ਪੈਦਲ ਹੀ ਫਿਰ ਮੈਂ।
ست ਸ਼੍ਰੀ ਅਕਾਲ ਬਾਪੂ ਜੀ।
ਓ ਪੁੱਤਰ ਜੀ, ਇੰਨਾ ਲੇਟ ਕਿਉਂ ਹੋ ਗਏ ਹੋ?
ਓ ਬਾਪੂ ਜੀ, ਦਰਅਸਲ ਨਾ ਮੈਂ ਸਾਗਰ ਦੇ ਨਾਲ ਗਿਆ ਸਾਂ। ਪਰ ਸਾਗਰ ਤੇ ਰਹਿ ਗਿਆ ਪਿੰਡ, ਤੇ ਮੈਨੂੰ ਕਹਿੰਦਾ ਤੂੰ ਉਸ ਤਰ੍ਹਾਂ ਕਰੀਂ ਵੀ ਤੂੰ ਕਿਸੇ ਨਾਲ ਲਿਫਟ ਲੈ ਕੇ ਚੱਲ ਜੀਂ। ਅੱਛਾ। ਰਸਤੇ ਵਿੱਚ ਮੈਂ ਬੜੇ ਲੋਕਾਂ ਨੂੰ ਹੱਥ ਦਿੱਤਾ, ਪਰ ਮੈਨੂੰ ਕਿਸੇ ਨੇ ਲਿਫਟ ਨਹੀਂ ਦਿੱਤੀ। ਫਿਰ ਆਹਿਸਤਾ ਆਹਿਸਤਾ ਮੈਂ ਤੁਰਦਾ ਤੁਰਦਾ ਪੈਦਲ ਹੀ ਆ ਗਿਆ ਹੁਣ, ਇਸ ਕਰਕੇ ਥੋੜ੍ਹਾ ਲੇਟ ਹੋ ਗਿਆ ਮੈਂ।
ਪੁੱਤਰਾ, ਅੱਜ ਕੱਲ੍ਹ ਦਾ ਜ਼ਮਾਨਾ ਬੜਾ ਖਰਾਬ ਆ, ਕੋਈ ਕਿਸੇ ਨੂੰ ਲਿਫਟ ਨਹੀਂ ਦਿੰਦਾ ਹੈਗਾ।
ਓ ਬਾਪੂ ਜੀ, ਇਹ ਕਿਹੜੀ ਗੱਲ ਹੈ ਭਲਾ? ਕਿਸੇ ਦੀ ਮਦਦ ਕਰਨਾ ਕੋਈ ਮਾੜੀ ਗੱਲ ਥੋੜ੍ਹੀ ਹੈ।
ਪਰ ਅੱਜ ਕੱਲ੍ਹ ਉਲਟ ਜ਼ਮਾਨਾ ਨਾ, ਅੱਜ ਕੱਲ੍ਹ ਮਦਦ ਕਰੋ ਤੇ ਬੰਦਾ ਆਪ ਹੀ ਫਸ ਜਾਂਦਾ ਵਿੱਚ।
ਉਹ ਕੁਛ ਨਹੀਂ ਹੁੰਦਾ ਬਾਪੂ ਜੀ, ਮੈਂ ਤਾਂ ਕਿਤੇ ਜਾਂਦਾ ਹੋਵਾਂ ਤਾਂ ਜ਼ਰੂਰ ਕਿਸੇ ਦੀ ਮਦਦ ਕਰਾਂ। ਮੇਰਾ ਤਾਂ ਆਪਣਾ ਨੇਚਰ ਇਹੋ ਜਿਹਾ, ਮੈਂ ਮਦਦ ਕਰਨ ਤੋਂ ਬਿਨਾਂ ਰਹਿ ਨਹੀਂ ਸਕਦਾ। ਮੈਂ ਤੇ ਜ਼ਰੂਰ ਮਦਦ ਕਰਾਂਗਾ, ਹੋਰ ਕਿਸੇ ਦਾ ਮੈਨੂੰ ਪਤਾ ਨਹੀਂ ਹੈ।
ਚਲੋ, ਭੁੱਖ ਲੱਗੀ ਹੋਣੀ, ਚੱਲ ਰੋਟੀ ਖਾ ਚੱਲ ਕੇ।
ਚਲੋ ਠੀਕ ਹੈ ਬਾਪੂ ਜੀ।
ਓ ਰੋਕ, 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 ਰੋਕ। ਓ ਯਾਰ, ਉਹਨਾਂ ਨੇ ਇੱਥੇ ਕਿਹਾ ਸੀ ਕਿ ਅੱਗੇ, ਅੱਗੇ ਚੱਲ।
ਦੇਖੋ, ਬੰਦ ਕਰ ਲਓ।
ਰੋਕ, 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 ਰੋਕ। ਲੈ ਵੀ ਤੂੰ ਨਾ ਉੱਥੋਂ ਹੋ ਕੇ ਆ ਜਿੱਥੇ ਤੈਨੂੰ ਮੈਂ ਕਿਹਾ ਸੀ। ਠੀਕ ਹੈ। ਤੇ ਮੈਂ ਉਹਨਾਂ ਨਸ਼ੇੜੀਆਂ ਨੂੰ ਨਾ ਇੱਥੇ ਲੱਭਣਾ, ਮੈਨੂੰ ਉਹਨਾਂ ਨੇ ਇੱਥੇ ਦਾ ਹੀ ਕਿਹਾ ਸੀ। ਹੈਂ? ਠੀਕ ਹੈ। ਚੱਲ ਮੈਂ ਦੇਖਦਾ। ਅੱਗੇ ਸਖਤਾਈ ਬੜੀ ਆ ਤੇ ਉੱਤੋਂ ਇਹਨਾਂ ਨੇ ਇੱਥੇ ਆ ਕੇ ਮੈਨੂੰ ਬਿਠਾਤਾ ਏ। ਫਿਰ ਕਹਿੰਦੇ ਰਾਜਾ ਕਹਿੰਦਾ ਏ, ਤੇ ਕਵਾਂ ਨਾ ਤੇ ਕੀ ਕਰਾਂ? ਆ ਲੈਣ ਦੇ ਇਹਨਾਂ ਸਾਲਿਆਂ ਨੂੰ ਯਾਰ। ਫੋਨ ਵੀ ਨਹੀਂ ਚੁੱਕਣ ਡਏ ਯਾਰ। ਦੱਸ, ਫੋਨ ਨਹੀਂ ਚੁੱਕਣ ਡਏ। ਕੀ ਦਿਮਾਗ ਖਾ ਲਿਆ ਇਹਨਾਂ ਨੇ। ਫਿਰ ਕਹਿੰਦੇ ਰਾਜਾ ਕਹਿੰਦਾ। ਯਾਰ, ਇੱਕ ਤੇ ਇਹ ਵੀ ਫੋਨ ਨਹੀਂ ਚੁੱਕਣ ਡਏ। ਚੱਲ ਉਹਨੂੰ ਫੋਨ ਮਾਰਦਾ ਵਾਂ। ਹੈਲੋ ਰੋਹਨ, ਓ ਯਾਰ ਵਾਪਸ ਆ ਜਾ, ਉਹ ਸਾਲੇ ਬੁਲਾ ਕੇ ਇੱਥੇ ਤੇ ਆਪ ਆਏ ਨਹੀਂ। ਫਿਰ ਕਹਿੰਦੇ ਰਾਜਾ ਕਹਿੰਦਾ ਏ। ਹੈਂ, ਆ ਜਾ। ਹੈਂ? ਓ ਤੇਰਾ ਮੋਟਰਸਾਈਕਲ ਹੀ ਪੈਂਚਰ ਰਹਿੰਦਾ ਵਾ। ਮੈਂ ਹੁਣ ਇੱਥੇ ਬੈਠਾ ਕੀ ਕਰਾਂ? ਫਿਰ ਕਹਿੰਦੇ ਰਾਜਾ ਕਹਿੰਦਾ ਏ।
ਠੀਕ ਹੈ।
ਇਹ ਆ।
ਕਾਕਾ, ਉਹ ਮੈਂ ਕਿਹਾ ਮੈਂ ਦਫ਼ਤਰ ਤੱਕ ਜਾਣਾ, ਲਿਫਟ ਦੇਂਗਾ ਉੱਥੋਂ ਤੱਕ ਜ਼ਰਾ ਮੈਨੂੰ?
ਹਾਂ ਜੀ ਵੀਰ ਜੀ, ਕਿਉਂ ਨਾ ਦੇਵਾਂਗੇ। ਮੈਨੂੰ ਤੇ ਕਿਸੇ ਦੀ ਮਦਦ ਕਰਕੇ ਵੈਸੇ ਹੀ ਬੜਾ ਚੰਗਾ ਲੱਗਦਾ ਵਾ, ਕਿਉਂਕਿ ਇਸ ਅਣਜਾਣ ਰਸਤੇ ਵਿੱਚ ਕਿਸੇ ਦੀ ਮਦਦ ਕਰਨਾ ਬੜਾ ਹੀ ਵਧੀਆ ਹੈ।
ਓ ਬੱਲੇ ਬੱਲੇ ਬੱਲੇ, ਫੇਰ ਤੇ ਠੀਕ ਆ।
ਹਾਂ ਜੀ, ਹਾਂ ਜੀ, ਬੈਠੋ ਵੀਰ ਜੀ।
ਯਾਰ, ਤੂੰ ਤੇ ਬੰਦਾ ਵਧੀਆ ਬਹੁਤ ਲੱਗਦਾ ਐ।
ਭਾਜੀ, ਜਿੱਥੇ ਤੁਸੀਂ ਕਹੋਗੇ ਮੈਂ ਤੁਹਾਨੂੰ ਉੱਥੇ ਛੱਡ ਕੇ ਆਵਾਂਗਾ, ਕੋਈ ਗੱਲ ਹੀ ਨਹੀਂ।
ਚੱਲ ਮੇਰਾ ਵੀਰ, ਇਹ ਐਵੇਂ ਕਹਿੰਦੇ ਰਾਜਾ ਕਹਿੰਦਾ ਆ।
ਆਪਾਂ ਤੇ ਗੱਲ ਖੁੱਲ੍ਹੀ ਕਰਨ ਦੇ, ਆਪਾਂ ਤੇ ਕੋਈ ਜੰਗਲ ਹੀ
40-40 ਲੀਟਰ ਦੁੱਧ ਦਿੰਦਾ।
ਉਹ ਵੀ ਕਿੰਨੀ ਸਪੀਡ ਨਾਲ ਬੰਦੇ ਆਂਦੇ ਪਏ ਆ, ਖਿਲਾਰਾ ਕੋਈ ਗੜਬੜ ਲੱਗਦੀ ਪਈ ਮੈਨੂੰ ਜਰਾ।
ਜਨਾਬ, ਮੈਨੂੰ ਵੀ ਗੜਬੜ ਲੱਗਦੀ ਏ।
ਰੋਕੋ ਉਹਨਾਂ ਨੂੰ ਫਿਰ ਜਰਾ।
ਦੇਖਦੇ ਜਾ ਕੇ।
ਰੋਕ, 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 ਰੋਕ।
ਉਹ ਕਿੱਥੋਂ ਆਏ ਜੇ?
ਸਰ ਜੀ, ਇਹ ਨਾ ਨਾਲ ਦੇ ਪਿੰਡੋਂ ਮੈਂ ਥੋੜ੍ਹਾ ਕੰਮ ਗਿਆ ਸਾਂ ਤੇ ਇਹ ਮੇਰੇ ਨਾ ਰਸਤੇ ਵਿੱਚ ਮੈਨੂੰ ਮਿਲੇ, ਲਿਫਟ ਮੰਗਣ ਡਏ ਸੀ ਤੇ ਮੈਂ ਇਹਨਾਂ ਨੂੰ ਨਾਲ ਲੈ ਕੇ ਆਇਆ ਵਾਂ।
ਹਾਂ, ਹਾਂ, ਹਾਂ।
ਕਾਗਜ਼ ਪੂਰੇ?
ਬਸ ਠੀਕ ਹੈ, ਚਲੋ ਚਲੋ।
ਹਾਂ ਜੀ, ਕਾਗਜ਼ ਤੇ ਭਾਜੀ ਮੇਰੇ ਪੂਰੇ ਆ, ਤੁਸੀਂ ਦੇਖ ਸਕਦੇ ਜੇ।
ਦਿਖਾਓ ਕਾਗਜ਼।
ਉਹ ਨਹੀਂ, ਚਲੋ ਛੱਡੋ।
ਥੱਲੇ ਉਤਰੋ ਜਰਾ, ਥੱਲੇ ਉਤਰੋ ਜਰਾ।
ਉਹ ਕਾਗਜ਼ ਵਿਖਾ।
ਓਹੋ।
ਸਰ ਜੀ, ਦਿਖਾ ਦਿੰਦੇ, ਕਾਗਜ਼ ਵੀ ਦਿਖਾ ਦਿੰਦੇ ਆ।
ਓ ਛੱਡੋ ਮਹਾਰਾਜ, ਮੈਂ ਕਿਹਾ ਐਵੇਂ ਦੱਸੋ।
ਤੂੰ ਬੜਾ ਬੋਲਦਾ, ਮੇਰਾ ਝੋਲੇ ਚੈੱਕ ਕਰ, ਕੀ ਹੈਗਾ ਚ ਓਏ।
ਨਹੀਂ, ਨਹੀਂ, ਝੋਲੇ 'ਚ ਕੁਝ ਨਹੀਂ।
ਚੈੱਕ ਕਰ ਕੀ ਆ।
ਹਾਂ। ਅੱਗੋਂ ਸੁਣ ਲਓ ਯਾਰ। ਓਏ, ਤੂੰ ਫੜਾਇਆ, ਮੈਂ ਤੇਰੀ ਵਜ੍ਹਾ ਨਾਲ ਫੜਿਆ ਗਿਆ ਈ। ਓ ਯਾਰ, ਮੈਂ ਤੇ ਫੜਿਆ ਗਿਆ, ਤੂੰ ਭਲਾ ਮਾਣਸ, ਤੂੰ ਤੇ ਭੱਜ ਜਾਨਾ ਤੇ ਹੁਣ ਕਹਿੰਦੇ ਰਾਜਾ।
ਨਹੀਂ ਭਾਜੀ, ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਦੋ ਨੰਬਰ ਵਾਲੇ ਜੇ। ਮੈਂ ਤੁਹਾਨੂੰ ਵਰਨਾ ਕਦੀ ਵੀ ਲਿਫਟ ਨਹੀਂ ਦਿੰਦਾ। ਪਰ ਮੈਨੂੰ ਅੱਜ ਇਸ ਚੀਜ਼ ਦਾ ਅਹਿਸਾਸ ਹੋ ਗਿਆ ਵਾ ਕਿ ਕਿਸੇ ਵੀ ਅਣਜਾਣ ਬੰਦੇ ਨੂੰ ਲਿਫਟ ਨਹੀਂ ਦੇਣੀ ਚਾਹੀਦੀ। ਕਿਸੇ ਅਣਜਾਣ ਬੰਦੇ ਨੂੰ ਲਿਫਟ ਦੇਣ ਦਾ ਬਹੁਤ ਵੱਡਾ ਘਾਟਾ ਹੋ ਸਕਦਾ ਵਾ। ਉਹਦੇ ਨਾਲ ਅਸੀਂ ਵੀ ਫਸ ਸਕਦੇ ਹਾਂ, ਜਿਸ ਤਰ੍ਹਾਂ ਕਿ ਅੱਜ ਮੈਂ ਫਸ ਗਿਆ ਵਾਂ।